ਲਓ ਜੀ ਵਾਹਿਗੁਰੂ ਜੀ, ਅਸੀਂ ਤੜਕੇ ਦੇ ਪਹੁੰਚੇ ਆ ਮੰਡੀ 'ਚ, ਕਿਉਂਕਿ ਕੱਲ੍ਹ ਵਾਸਤੇ ਜਿਹੜਾ ਲੰਗਰ ਤਿਆਰ ਕਰਨਾ ਏਮਜ ਹਸਪਤਾਲ ਦੇ ਵਿੱਚ, ਉਹਦੇ ਵਾਸਤੇ ਗਾਜਰਾਂ ਤੇ ਗੋਭੀ। ਸਾਡਾ ਬਿੰਦਰ ਸਿੰਘ ਹੋਇਆ ਫਿਰਦਾ ਗੁੱਸੇ, ਕਿਉਂਕਿ ਇਹ ਸਾਰਾ ਭਾਰ ਇਹ ਅੰਦਰੋਂ ਸਬਜ਼ੀ ਸੁਬਜ਼ੀ ਚੱਕ ਕੇ ਲਿਆਉਂਦਾ ਹੈ। ਤੇ ਸੁਬਾਹ ਦੇ ਆਏ ਸੀ ਮੰਡੀ ਦੇ ਵਿੱਚ ਲੰਗਰ ਵਾਸਤੇ ਲਈ ਗੋਭੀ, ਆਲੂ, ਗਾਜਰਾਂ, ਹਰੀ ਮਿਰਚ, ਅਦਰਕ, ਧਨੀਆ, ਟਮਾਟਰ, ਜੋ ਕਿ ਆਪਣੀ ਹਰ ਸ਼ੁੱਕਰਵਾਰ ਨੂੰ ਏਮਜ ਹਸਪਤਾਲ ਦੇ ਵਿੱਚ ਲੰਗਰ ਸੇਵਾ ਚੱਲਦੀ ਹੈ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ। ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਟੱਲੇ ਵਾਲੇ ਤੇ ਉਹਨਾਂ ਦੀ ਅਪਾਰ ਕਿਰਪਾ ਹੈ ਬਾਬੇ ਨਾਨਕ ਦੀ, ਜੋ ਬਾਬੇ ਨਾਨਕ ਦਾ ਵੀਹ ਰੁਪਈਆਂ ਦਾ ਲੰਗਰ ਹੈ ਤੇ ਅੱਜ ਵੀ ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਟੱਲੇ ਵਾਲੇ ਚਲਾ ਰਹੇ ਆ। ਆ ਆ ਗਿਆ ਸਾਡਾ ਬਿੰਦਰ ਸਿੰਘ। ਇਹਦਾ ਬਈ ਬਾਹਲਾ ਔਖਾ ਹੋਇਆ ਪਿਆ। ਖੜ ਜਾ, ਗੱਟਾ ਗਾਂਹ ਕਰਦਾ ਮੈਂ, ਕਹਿੰਦੀ ਗੱਟਾ ਗਾਂਹ ਕਰਦਾ। ਹੂੰ ਆ ਜਾਣਗੇ ਦੋ ਗੱਟੇ ਉਹਦੇ ਵੀ ਐ ਗੰਡੇ। ਹਾਂ ਹਾਂ, ਚੱਕ ਲੈ ਚੱਕ ਲੈ। ਬਿੰਦਰ ਸਿੰਘ ਬਹੁਤ ਸੇਵਾ ਕਰਦਾ ਵੀ, ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸੇਵਾ ਕਰਦਾ ਬਾਈ ਜੀ, ਬਹੁਤ ਜ਼ਿਆਦੇ, ਕਿਉਂਕਿ ਰਾਤ ਸੁਬਾਹ ਮੈਂ ਮਾਰਿਆ ਸਦਿਆਂ ਹੀ ਫੋਨ ਇਹਨੂੰ, ਬਿਨਾਂ ਚਾਹ ਤੋਂ ਬਈ ਆ ਗਿਆ ਬੰਦਾ। ਤੇ ਕਰਿਆ ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ। ਤੇ ਬਾਈਆਂ ਨੇ ਸੁਖਰਾਜ ਬਾਈ ਮੌੜ ਬੁਰਜ ਮਹਿਮਾ ਤੋਂ, ਜੋ ਕਿ ਉਹਨਾਂ ਨੇ ਇੱਕੀ ਸੌ ਦੀ ਸਬਜ਼ੀ ਵਾਸਤੇ ਸੇਵਾ ਕੀਤੀ ਹੈ। ਤੇ ਬਾਈ ਜੀ ਖੇਤਰੀ ਦਫ਼ਤਰ ਦੇ ਵਿੱਚ ਮੁਲਾਜ਼ਮ ਹੈ ਤੇ ਮੇਰਾ ਨਾਲ ਪੜ੍ਹਦਾ ਰਿਹਾ। ਤੇ ਬਾਈ ਜਗਤਾਰ ਕੋਠੇ ਫੂਲੇ ਵਾਲੇ ਸਰਪੰਚ, ਜਗਤਾਰ ਸਰਪੰਚ ਤੇ ਜਗਤਾਰ ਮੈਂਬਰ ਜਿਹੜਾ ਹੁਣ ਬਣਿਆ। ਜਗਤਾਰ ਸਰਪੰਚ ਨੇ ਇੱਕੀ ਸੌ ਦੀ ਸੇਵਾ ਕੀਤੀ ਹੈ ਸਬਜ਼ੀ ਵਾਸਤੇ ਤੇ ਜਗਤਾਰ ਮੈਂਬਰ ਨੇ ਗਿਆਰਾਂ ਸੌ ਦੀ ਸੇਵਾ ਕੀਤੀ ਹੈ। ਦਲਬਾਗ ਐਸ ਐਸ I Daula ਪਿੰਡ, ਉਹਨਾਂ ਨੇ ਵੀ ਬਾਈ ਜੀ ਇੱਕੀ ਸੌ ਦੀ ਸੇਵਾ ਕੀਤੀ ਹੈ। ਤੇ ਅਸੀਂ ਹਾਲੇ ਸਾਰੇ।